Aam Aadmi Party ਦੇ ਅੰਦਰ ਕਿਸੇ ਵੀ ਵੇਲੇ ਬਗਾਵਤੀ ਲਾਵਾ ਫੁੱਟ ਸਕਦਾ ਹੈ। Aam Aadmi Party ਦੇ ਜਿਹੜੇ MLA ਨੇ, ਉਹ ਆਪਣੀ ਪਾਰਟੀ ਤੋਂ ਖਾਸਾ ਦੁਖੀ ਦੱਸੇ ਜਾ ਰਹੇ ਹੈ, ਕਿਉਂਕਿ ਕੁਝ MLA ਦੁਖੀ ਨੇ, ਉਹ ਕਹਿੰਦੇ ਕਿ ਸਾਨੂੰ ਨਾ ਤਾਂ ਬੋਲਣ ਬਾਹਰ ਦਿੱਤਾ ਜਾਂਦਾ ਤੇ ਨਾ ਵਿਧਾਨ ਸਭਾ ਦੇ ਅੰਦਰ। ਔਰ ਦੂਜੇ ਪਾਸਿਓਂ ਕੁਝ ਇਸ ਕਰਕੇ ਔਖੇ ਨੇ ਕਿ ਜਿਹੜੇ ਐਮਐਲਏਆਂ ਦੀ ਇਸ ਵਾਰ ਟਿਕਟ ਕੱਟ ਕੇ ਨਵੇਂ ਬੰਦੇ 27 ਦੇ ਵਿੱਚ ਇਹਨਾਂ ਨੇ ਖੜਾਉਣੇ ਆ ਉਹਨਾਂ ਸੀਟਾਂ ਦੇ ਉੱਪਰ, ਔਰ ਉਹਨਾਂ ਤੇ ਸੀਟਾਂ ਤੇ ਹੁਣੇ ਤੋਂ ਹੀ ਤਿਆਰੀ ਜਿਹੜੀ ਆ ਇਹਨਾਂ ਨੇ ਸ਼ੁਰੂ ਕਰ ਦਿੱਤੀ ਹੈ। ਔਰ ਪਤਾ ਲੱਗਿਆ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੀਆਂ ਟਿਕਟਾਂ ਕੱਟੀਆਂ ਜਾਣੀਆਂ ਨੇ, ਉਹਨਾਂ ਦੇ ਬਰਾਬਰ, ਉਹਨਾਂ ਐਮਐਲਏਆਂ ਦੇ ਬਰਾਬਰ, ਉਹਨਾਂ ਵਿਧਾਇਕਾਂ ਦੇ ਬਰਾਬਰ ਹਲਕਾ ਇੰਚਾਰਜ ਜਿਹੜੇ ਆ ਉਹ ਲਾ ਦਿੱਤੇ ਜਾਣੇ ਆ। ਕੀ ਇਹਦੇ ਨਾਲ ਕੀ ਕੁਝ ਹੋਊਗਾ, ਬਗਾਵਤ ਉੱਠੇਗੀ ਜਾਂ ਨਹੀਂ ਉੱਠੇਗੀ, ਔਰ ਕਿਉਂ ਔਖੇ ਨੇ, ਕਿਵੇਂ ਮੀਟਿੰਗਾਂ ਦੇ ਵਿੱਚ ਬਗਾਵਤੀ ਲਾਵਾ ਫੁੱਟ ਰਿਹਾ, ਇਸ ਤੇ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਅਰਵਿੰਦ ਕੇਜਰੀਵਾਲ ਜਿਹੜੇ ਹੈ ਉਹਨਾਂ ਨੂੰ ਕਹਿੰਦੇ ਆ ਕਿ ਪੰਜਾਬ ਤੋਂ ਰਾਜ ਸਭਾ ਮੈਂਬਰ ਭੇਜਿਆ ਜਾ ਸਕਦਾ ਹੈ, ਔਰ ਸੰਜੀਵ ਅਰੋੜੇ ਨੂੰ ਲੁਧਿਆਣੇ ਦੀ ਜਿਮਨੀ ਚੋਣ ਲੜਾ ਕੇ ਜਿਤਾ ਕੇ ਮੰਤਰੀ ਬਣਾਉਣ ਦਾ ਲਾਲਚ ਦਿੱਤਾ ਗਿਆ, ਔਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਨੂੰ ਉਹਨਾਂ ਦੀ ਖਾਲੀ ਰਾਜ ਸਭਾ ਸੀਟ ਤੋਂ ਰਾਜ ਸਭਾ ਭੇਜਿਆ ਜਾਊਗਾ। ਇਹਦੇ ਤੇ ਬਹੁਤ ਵੱਡਾ ਸਿਆਸੀ ਬਵਾਲ ਉੱਠਿਆ ਹੋਇਆ। Aam Aadmi Party ਜਿੱਥੇ ਇਸ ਨੂੰ ਕਹਿ ਰਹੀ ਹੈ ਕਿ ਇਹ ਗੱਲ ਠੀਕ ਨਹੀਂ, ਉੱਥੇ ਇਹ ਵੀ ਨਹੀਂ ਕਹਿੰਦੇ ਕਿ ਨਹੀਂ ਉਹ ਨਹੀਂ ਬਣਨਗੇ ਰਾਜ ਸਭਾ ਮੈਂਬਰ, ਇਹ ਵੀ ਨਹੀਂ ਕਹਿੰਦੇ, ਔਰ ਇਹ ਕਹਿ ਰਹੇ ਆ ਕਿ ਨਹੀਂ ਜੀ ਨਹੀਂ, ਇਹ ਕੋਈ ਇਹਦੇ ਵਿੱਚ ਕੋਈ ਕਾਨੂੰਨੀ ਅੜਚਨ ਨਹੀਂ ਹੈ, ਇਹ ਗੈਰ ਕਾਨੂੰਨੀ ਨਹੀਂ ਹੈ, ਕਿਸੇ ਨੂੰ ਕਿਸੇ ਤੋਂ ਵੀ ਜਿਹੜਾ ਉਹ ਭੇਜਿਆ ਜਾ ਸਕਦਾ। ਕੀ ਇਹ ਸਹੀ ਹੋ ਰਿਹਾ ਪੰਜਾਬ ਦੇ ਅੰਦਰ, ਇਸ ਤੇ ਵੀ ਬਹੁਤ ਅਹਿਮ ਗੱਲ ਕਰਨੀ ਹੈ। ਔਰ ਉਧਰ ਵਲਟੋਹਾ ਨਾਲ ਚੱਲ ਰਹੇ ਲੰਬੇ ਵਿਵਾਦ ਤੋਂ ਪਿੱਛੋਂ ਗਿਆਨੀ ਹਰਪ੍ਰੀਤ ਸਿੰਘ ਹੁਣ ਪਿੱਛੇ ਹਟ ਗਏ ਨੇ। ਕੀ ਆਪਸ ਦੇ ਵਿੱਚ ਕੋਈ ਸਮਝੌਤਾ ਹੋ ਗਿਆ ਜਾਂ ਫਿਰ ਗਿਆਨੀ ਹਰਪ੍ਰੀਤ ਨੂੰ ਕਿਸੇ ਗੱਲੋਂ ਕੋਈ ਡਰ ਪੈਦਾ ਹੋ ਗਿਆ ਇਸ ਕਰਕੇ ਪਿੱਛੇ ਹਟ ਗਈ, ਇਸ ਤੇ ਵੀ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਅਸਤੀਫਾ ਦਿੱਤਾ ਸੀਗਾ ਧਾਮੀ ਸਾਹਿਬ ਨੇ, ਉਹਨਾਂ ਨੇ ਵੀ ਪੰਥਕ ਸਿਆਸਤ ਗਰਮਾ ਦਿੱਤੀ ਸੀ। ਹੁਣ ਕਹਿੰਦੇ ਕਿ ਉਹਨਾਂ ਦਾ ਅਸਤੀਫਾ ਵੀ ਅਪਰਵਾਨ ਹੋਣਾ ਤੈਅ ਹੈ, ਇਸ ਤੇ ਵੀ ਅਹਿਮ ਗੱਲ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਸਵਾਗਤ ਕਰੂੰਗਾ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਪਹਿਲਾ ਸਵਾਲ ਮੈਂ ਇਹੀ ਲੈਣਾ ਹੈ, ਪਹਿਲੀ ਖਬਰ ਇਹੀ ਲੈਂਦੇ ਆ ਕਿ ਕੁਝ ਦਿਨ ਪਹਿਲਾਂ vidhan sabha session ਤੋਂ ਪਹਿਲਾਂ ਕਿ ਵਿਧਾਇਕਾਂ ਦੀ ਇੱਕ ਮੀਟਿੰਗ ਹੋਈ ਸੀ ਆਮ ਆਦਮੀ ਪਾਰਟੀ ਦਿਆਂ ਦੀ, ਔਰ ਕਹਿੰਦੇ ਕਿ ਉਹਦੇ ਵਿੱਚ ਇਹ ਗੱਲ ਕਹੀ ਗਈ ਸੀਗੀ ਕਿ ਭਾਈ ਆਪਣੇ ਮੰਤਰੀਆਂ ਨੂੰ ਤੁਸੀਂ ਇਹੋ ਜਿਹੇ ਸਵਾਲ ਨਹੀਂ ਪੁੱਛਣੇ ਜਿਹਦੇ 'ਚ ਇੰਜ ਲੱਗੇ ਕਿ ਭਾਈ ਵਿਧਾਇਕ ਜਿਹੜੇ ਆ ਮੰਤਰੀਆਂ ਨੂੰ ਘੇਰ ਰਹੇ ਆ। ਤਾਂ ਕਹਿੰਦੇ ਵਿਧਾਇਕਾਂ ਦਾ ਗੁੱਸਾ ਫੁੱਟਿਆ ਸੀ ਕਿ ਮੰਤਰੀ ਸਾਡੇ ਕੰਮ ਕਰਦੇ ਨਹੀਂ ਹੈ, ਚਾਹ ਪਿਲਾ ਕੇ ਮੋੜ ਦਿੰਦੇ ਆ, ਔਰ ਇਸ ਕਰਕੇ ਫਿਰ ਅਸੀਂ ਕਰੀਏ ਕੀ, ਬਾਹਰ ਵੀ ਨਹੀਂ ਬੋਲਣ ਦਿੰਦੇ, ਤੁਸੀਂ ਵਿਧਾਨ ਸਭਾ 'ਚ ਨਹੀਂ ਬੋਲਣ ਦਿੰਦੇ, ਘੁੱਟਣ ਮਹਿਸੂਸ ਜਿਹੜੇ MLA ਕਰਨ ਲੱਗੇ ਆ। ਹੁਣ ਉਹਦੇ ਤੇ ਹੁਣ ਇੱਕ ਹੋਰ ਮਿੱਟੀ ਦਾ ਤੇਲ ਪੈਂਦਾ ਦਿਖਾਈ ਦੇ ਰਿਹਾ ਹੈ ਜਾਂ ਪੈਟਰੋਲ ਪੈਂਦਾ ਅੱਗ ਤੇ ਦਿਖਾਈ ਦੇ ਰਿਹਾ ਹੈ ਕਿ ਹੁਣ ਪਤਾ ਲੱਗਿਆ ਕਿ ਜਿਹੜੇ MLA ਦੀਆਂ ਟਿਕਟਾਂ ਜਿਹੜੀਆਂ ਕੱਟੀਆਂ ਜਾਣੀਆਂ ਨੇ ਨਾ ਅਣਖੀ ਸਾਹਿਬ, ਉਹਨਾਂ MLA ਦੇ ਬਰਾਬਰ ਕਹਿੰਦੇ ਕਿ ਹੁਣ ਹਲਕਾ ਇੰਚਾਰਜ ਲਾਉਣ ਦੀ ਤਿਆਰੀ ਚੱਲ ਪਈ ਹੈ। ਕਿਸੇ ਵੀ ਵੇਲੇ ਹਲਕਾ ਇੰਚਾਰਜ ਉੱਥੇ ਲਾਏ ਜਾ ਸਕਦੇ ਆ। ਹਲਕਾ ਇੰਚਾਰਜ ਉਹ ਲਾਉਣੇ ਆ MLA ਦੇ ਬਰਾਬਰ ਜਿਨ੍ਹਾਂ ਨੂੰ 27 ਦੀ ਚੋਣ ਲੜਾਉਣੀ ਹੈ, ਔਰ ਤਿਆਰੀ ਹੁਣੇ ਤੋਂ ਹੀ ਵਿੱਢ ਦਿੱਤੀ ਗਈ ਹੈ। ਔਰ ਇਸ ਗੱਲੋਂ ਵੀ ਕਈ ਵਿਧਾਇਕ ਜਿਹੜੇ ਔਖੇ ਹੈਗੇ ਆ ਕਿ ਠੀਕ ਆ, 5 ਸਾਲਾਂ ਬਾਅਦ ਸਾਡੀ ਟਿਕਟ ਤਾਂ ਕੱਟਣੀ ਓ ਕੱਟਣੀ ਹੈ, ਪਰ ਇਹ 3 ਸਾਲਾਂ ਬਾਅਦ ਹੀ ਸਾਨੂੰ ਹਲਕੇ 'ਚ ਜ਼ੀਰੋ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਗੱਲੋਂ ਵੀ ਕਈ ਵਿਧਾਇਕ ਔਖੇ ਨੇ। ਕਿਵੇਂ ਦੇਖਦੇ ਹੋ, ਕਿਸੇ ਵੀ ਵੇਲੇ ਬਗਾਵਤੀ ਲਾਵਾ ਜਿਹੜਾ ਉਹ ਫੁੱਟ ਸਕਦਾ?
ਸੁਖਵਿੰਦਰ ਜੀ, ਬਿਲਕੁਲ ਤੁਸੀਂ ਠੀਕ ਹੈ ਕਿ ਜਿਸ ਦਿਨ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਸੀ, ਉਸ ਦਿਨ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਤੇ ਹਰਪਾਲ ਸਿੰਘ ਚੀਮੇ ਵੱਲੋਂ ਆਪਣੇ ਵਿਧਾਇਕਾਂ ਨਾਲ ਇੱਕ ਮੀਟਿੰਗ ਕੀਤੀ ਜਾਂਦੀ ਹੈ। ਮੀਟਿੰਗ ਕਰਨ ਉਪਰੰਤ ਇਹ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਆਪਣੇ ਮੰਤਰੀਆਂ ਨੂੰ ਕੋਈ ਵੀ ਅਜਿਹੇ ਸਵਾਲ ਨਹੀਂ ਕਰਨੇ ਜਿਹਦੇ ਨਾਲ ਸਰਕਾਰ ਜਿਹੜੀ ਆ ਆਪਣੇ ਹੀ ਵਿਧਾਇਕਾਂ 'ਚ ਘਿਰ ਜਾਵੇ। ਤੇ ਕਹਿੰਦੇ ਇਸ ਗੱਲ ਨੂੰ ਲੈ ਕੇ ਵਿਧਾਇਕਾਂ ਨੇ ਕਾਫੀ ਆਪਣੇ ਮਨ ਦਾ ਗੁੱਸਾ ਜਿਹੜਾ ਜ਼ਾਹਰ ਕੀਤਾ ਕਿ ਜੇਕਰ ਅਸੀਂ ਬਾਹਰ ਵੀ ਨਹੀਂ ਬੋਲ ਸਕਦੇ, ਬਾਹਰ ਵੀ ਸਾਨੂੰ ਬੋਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਤੇ ਨਾ ਵਿਧਾਨ ਸਭਾ 'ਚ ਆਪਣੇ ਹਲਕੇ ਦੀਆਂ ਮੰਗਾਂ ਸੰਬੰਧੀ ਗੱਲ ਕਰਨ ਦੀ ਇਜਾਜ਼ਤ ਹੈ, ਤਾਂ ਫਿਰ ਅਸੀਂ ਬੋਲਣਾ ਕਿੱਥੇ ਹੈ। ਨਾਲ ਹੀ ਵਿਧਾਇਕਾਂ ਨੇ ਇਹ ਗੁੱਸਾ ਨਾਰਾਜ਼ਗੀ ਜ਼ਾਹਿਰ ਕੀਤੀ ਕਿ ਜਦੋਂ ਅਸੀਂ ਮੰਤਰੀਆਂ ਕੋਲ ਆਪਣੇ ਕੰਮਾਂ ਵਾਸਤੇ ਜਾਂਦੇ ਤਾਂ ਸਾਨੂੰ ਚਾਹ ਪਿਆ ਕੇ ਜਾਂ ਮਿੱਠੀਆਂ ਗੋਲੀਆਂ ਖਵਾ ਕੇ ਭੇਜ ਦਿੱਤਾ ਜਾਂਦਾ, ਸਾਡੇ ਕੰਮ ਜਿਹੜੇ ਉਹ ਨਹੀਂ ਹੁੰਦੇ। ਹੁਣ ਅਜਿਹੀ ਸਥਿਤੀ ਦੇ ਵਿੱਚ ਇੱਕ ਨਵੀਂ ਖਬਰ ਜਿਹੜੀ ਉਹ ਸਾਹਮਣੇ ਆ ਗਈ। ਹਾਲਾਂਕਿ ਵਿਧਾਇਕਾਂ ਨੇ ਫਿਰ ਵੀ ਅਮਨ ਅਰੋੜਾ ਜਾਂ ਹਰਪਾਲ ਸਿੰਘ ਚੀਮੇ ਦੇ ਬਾਵਜੂਦ ਵੀ ਕੁਝ ਮੁੱਦਿਆਂ ਤੇ ਆਪਣੀ ਸਰਕਾਰ ਨੂੰ ਸਵਾਲ ਕੀਤੇ ਤੇ ਘੇਰਿਆ। ਤੇ ਹੁਣ ਇਹ ਪਤਾ ਲੱਗਾ ਕਿ ਜਿਸ ਤਰੀਕੇ ਨਾਲ Aam Aadmi Party ਕੁਝ ਸੀਟਾਂ ਦੇ ਪੰਜਾਬ ਦੇ ਵਿੱਚ ਆਪਣੀ ਇਸ ਸਥਿਤੀ ਨੂੰ ਮਹਿਸੂਸ ਕਰ ਰਹੀ ਹੈ ਕਿ ਉਹਨਾਂ ਦੀ ਹਾਲਤ ਜਿਹੜੀ ਆ ਉਹ ਪਹਿਲਾਂ ਵਾਲੀ ਨਹੀਂ ਰਹੀ, ਜਾਂ MLA ਦੀ ਹਾਲਤ ਜਿਹੜੀ ਉੱਥੇ ਅਸੀਂ ਕਹਿ ਸਕਦੇ ਕਿ ਹਾਜ਼ਰੀ ਜਿਹੜੀ ਆ ਜਾਂ ਉਹਨਾਂ ਦਾ ਜਿਹੜਾ ਕਾਰਜਸ਼ੈਲੀ ਉਹ ਠੀਕ ਤਰੀਕੇ ਨਾਲ ਨਹੀਂ ਹੈਗੀ, ਤਾਂ 27 ਦੀ ਤਰੀਕ ਜਦੋਂ 27 ਦੀ ਇਲੈਕਸ਼ਨ ਹੋਣੀ ਆ ਉਹਨਾਂ ਦੀ ਥਾਂ ਤੇ ਰਿਪਲੇਸ ਕਰਕੇ ਕੁਝ ਨਵਿਆਂ ਚਿਹਰਿਆਂ ਨੂੰ ਲਿਆਂਦਾ ਜਾ ਸਕਦਾ ਹੈ। ਹੁਣ ਇਹਦੇ ਵਾਸਤੇ ਇਹ ਵੀ ਪਤਾ ਲੱਗਾ ਕਿ Aam Aadmi Party ਦੀ ਹਾਈਕਮਾਨ ਜਾਂ Aam Aadmi Party ਦੀ ਪੰਜਾਬ ਇਕਾਈ ਉਹਨਾਂ ਹਲਕਿਆਂ ਦੇ ਵਿੱਚ ਹੁਣ ਤੋਂ ਹੀ ਹਲਕਾ ਇੰਚਾਰਜ ਜਿਹੜੇ ਲਾਉਣ ਦੀ ਵਿਉਂਤ ਜਿਹੜੀ ਬਣਾ ਰਹੀ ਆ, ਤਾਂ ਜੋ ਬੀਤਿਆਂ ਆਉਣ ਵਾਲੀਆਂ 2 ਸਾਲਾਂ ਦੇ ਵਿੱਚ ਪਾਰਟੀ ਦੀ ਜਿਹੜੀ ਸਥਿਤੀ ਹੈ ਜਿਨ੍ਹਾਂ ਹਲਕਿਆਂ 'ਚ ਕਮਜ਼ੋਰ ਹੋਈ ਆ ਉੱਥੇ ਸਥਿਤੀ ਨੂੰ ਪੂਰਨ ਤੌਰ ਤੇ ਬਹਾਲ ਰੱਖਿਆ ਜਾ ਸਕੇ ਜਾਂ ਆਪਣੇ ਹਲਕਾ ਇੰਚਾਰਜਾਂ ਨੂੰ ਇਸ ਸਥਿਤੀ ਵਿੱਚ ਲਿਆਂਦਾ ਜਾ ਸਕੇ ਕਿ 27 ਦੇ ਵਿੱਚ ਚੋਣ ਜਿਹੜੀ ਆ ਲੜੀ ਜਾ ਸਕੇ। ਹੁਣ ਇਹ ਸਥਿਤੀ ਬਿਲਕੁਲ ਤੁਸੀਂ ਠੀਕ ਬਿਆਨ ਕੀਤੀ ਕਿ ਇੱਕ ਪਾਸੇ ਹਲਕਾ ਇੰਚਾਰਜ ਜਿਹੜੇ ਆਪਣੀ ਗੱਲ ਨਾ ਤਾਂ ਪਬਲਿਕਲੀ ਕਹਿ ਸਕਦੇ ਆ, ਨਾ ਵਿਧਾਨ ਸਭਾ ਤੇ ਫਲੋਰ ਤੇ ਕਹਿ ਸਕਦੇ ਆ, ਤੇ ਉਲਟਾ ਜੇਕਰ ਉਹਨਾਂ ਦੇ ਉੱਤੇ ਹਲਕਾ ਇੰਚਾਰਜ ਨਿਯੁਕਤ ਕਰ ਦਿੱਤੇ ਜਾਂਦੇ ਆ ਤਾਂ ਸਿੱਧੂ ਜੀ ਫਿਰ ਇਹਦੇ ਵਿੱਚ ਕੋਈ ਦੋ ਰਾਇਵਾਂ ਨਹੀਂ ਕਿ ਇਹ ਬਲਦੀ ਦੇ ਉੱਤੇ ਤੇਲ ਪਾਉਣ ਵਾਲੀ ਗੱਲ ਹੋਊਗੀ। ਤਾਂ ਫਿਰ ਇੱਥੇ ਕਿਤੇ ਹਾਲਾਂਕਿ ਪ੍ਰਤਾਪ ਸਿੰਘ ਬਾਜਵੇ ਦੀਆਂ ਗੱਲਾਂ ਨੂੰ ਅਸੀਂ ਕਦੇ ਵੀ ਜ਼ਿਆਦਾ ਗੰਭੀਰਤਾ ਨਾਲ ਨਹੀਂ ਲਿਆ, ਕਿਉਂਕਿ ਚਾਹੇ ਉਹ ਵਿਧਾਨ ਸਭਾ ਦੇ ਵਿੱਚ ਹੋਣ ਤੇ ਚਾਹੇ ਬਾਹਰ ਹੋਣ, ਜ਼ਿਆਦਾ ਉਹ ਫੋਕੀ ਬਿਆਨਬਾਜ਼ੀ ਕਰਦੇ ਆ। ਪਰ ਅਜਿਹੀਆਂ ਸਥਿਤੀਆਂ ਜਦੋਂ Aam Aadmi Party ਆਪਣੇ ਵਿਧਾਇਕਾਂ ਨੂੰ ਬਦਲਣ ਦੇ ਰੌਂ ਦੇ ਵਿੱਚ ਹੋਵੇ ਤੇ ਉਹਨਾਂ ਦੀ ਥਾਂ ਤੇ ਹਲਕਾ ਇੰਚਾਰਜ ਨਵੇਂ ਲਾਉਣ ਦੀ ਵਿਉਂਤ ਬਣਾ ਰਹੀ ਹੋਵੇ, ਤਾਂ ਫਿਰ ਪ੍ਰਤਾਪ ਬਾਜਵੇ ਦੀ ਉਹ ਬਿਆਨ ਜਿਹੜਾ ਕਹਿੰਦੇ ਕਿ 30 ਤੋਂ 35 ਵਿਧਾਇਕ ਉਹਨਾਂ ਦੇ ਮਤਲਬ ਉਹਨਾਂ ਦੇ ਸੰਪਰਕ 'ਚ ਨੇ ਤੇ ਕਿਸੇ ਵਕਤ ਵੀ ਪਾਰਟੀ ਨੂੰ ਛੱਡ ਸਕਦੇ ਆ, ਹੋ ਸਕਦਾ ਕਿ ਫਿਰ ਪ੍ਰਤਾਪ ਬਾਜਵੇ ਦੀ ਇਹ ਗੱਲ ਠੀਕ ਹੋਵੇ ਕਿ ਜਿਨ੍ਹਾਂ ਵਿਧਾਇਕਾਂ ਦੇ ਥਾਂ ਤੇ ਨਵੇਂ ਹਲਕਾ ਇੰਚਾਰਜ ਲਾਏ ਜਾ ਸਕਦੇ ਆ, ਹੋ ਸਕਦਾ ਕਿ ਉਹਨਾਂ ਵਿਧਾਇਕਾਂ ਨੂੰ ਆਪਣੀ ਸਥਿਤੀ ਦਾ ਪਤਾ ਲੱਗ ਗਿਆ ਹੋਵੇ ਤਾਂ ਉਹ ਕਾਂਗਰਸ ਪਾਰਟੀ ਜਾਂ ਕਿਸੇ ਹੋਰ ਪਾਰਟੀ ਵਿੱਚ ਜਾਣ ਦੀ ਤਿਆਰੀ ਦੇ ਵਿੱਚ ਹੋਣ, ਤੇ ਸ਼ਾਇਦ ਇਹੋ ਹੀ ਕਾਰਨ ਹੋ ਸਕਦਾ ਆ ਕਿ Aam Aadmi Party ਨੂੰ ਇਸ ਗੱਲ ਦੀ ਅੰਦਰ ਖਾਤੇ ਭਿਣਕ ਪੈ ਗਈ ਹੋਵੇ ਕਿ ਜਿਨ੍ਹਾਂ ਵਿਧਾਇਕਾਂ ਦੀਆਂ ਅਸੀਂ ਟਿਕਟਾਂ ਕੱਟਣੀਆਂ ਨੇ ਉਹ ਕਾਂਗਰਸੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਸੰਪਰਕ 'ਚ ਨੇ, ਤਾਂ ਕਿਉਂ ਨਾ ਫਿਰ ਕੱਲ੍ਹ ਨੂੰ ਅਜਿਹੀਆਂ ਸਥਿਤੀਆਂ ਪੈਦਾ ਹੋਣ ਤਾਂ ਉਹਨਾਂ ਤੋਂ ਪਹਿਲਾਂ ਹੀ ਹਲਕਾ ਇੰਚਾਰਜ ਉੱਥੇ ਲਾ ਦਿੱਤੇ ਜਾਣ। ਹੁਣ ਇਹਦੇ ਵਿੱਚ Aam Aadmi Party ਦੀ ਵਿਉਂਤ ਕੀ ਆ ਜਾਂ ਕੀ ਨਹੀਂ, ਪਰ ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ ਨੇ ਕਿ ਜੇਕਰ Aam Aadmi Party ਅਜਿਹੀ ਸਥਿਤੀ ਪੈਦਾ ਕਰਦੀ ਹੈ ਤਾਂ ਕੁਦਰਤੀ ਤੌਰ ਤੇ ਪਾਰਟੀ ਦੇ ਅੰਦਰ ਵੱਡੇ ਪੱਧਰ ਤੇ ਬਗਾਵਤ ਜਿਹੜੇ ਆ ਉਹ ਹੋ ਸਕਦੀ ਹੈ, ਕਿਉਂਕਿ ਜੇਕਰ 2 ਸਾਲ ਅਜੇ ਸੱਤਾ ਦੇ ਰਹਿੰਦੇ ਆ ਤੇ 2 ਸਾਲਾਂ ਦੇ ਵਿੱਚ ਹੀ ਜੇਕਰ ਇੱਕ ਚੁਣੇ ਹੋਏ ਵਿਧਾਇਕ ਨੂੰ ਹਲਕਾ ਇੰਚਾਰਜ ਜ਼ੀਰੋ ਕਰ ਦਿੰਦਾ ਤਾਂ ਫਿਰ ਸੁਭਾਵਿਕ ਹੈ ਕਿ ਬਗਾਵਤੀ ਸੁਰਾਂ ਜਿਹੜੀਆਂ ਉੱਥੋਂ ਤੱਕ ਉੱਠਣਗੀਆਂ। ਹੁਣ ਉਹ ਕਿੰਨੇ ਵਿਧਾਇਕਾਂ ਦੇ ਉੱਤੇ ਹਲਕਾ ਇੰਚਾਰਜ ਲਾਉਂਦੇ ਆ, ਤਾਂ ਸਿੱਧੂ ਜੀ ਇਹ ਵੀ ਗੱਲ ਹੋ ਸਕਦੀ ਹੈ ਕਿ Aam Aadmi Party ਨੂੰ ਇਸ ਗੱਲ ਦੀ ਭਿਣਕ ਪੈ ਗਈ ਹੋਵੇ ਕਿ ਇਹ ਜਿਹੜੇ ਵਿਧਾਇਕ ਨੇ ਕਾਂਗਰਸ ਪਾਰਟੀ ਦੇ ਵਿੱਚ ਜਾਣ ਦੀ ਮੂਡ 'ਚ ਨੇ ਜਾਂ ਪਾਰਟੀ ਨੂੰ ਛੱਡ ਸਕਦੇ ਆ, ਤਾਂ ਕਿਉਂ ਨਾ ਉਹਨਾਂ ਨੂੰ ਇੱਕ ਡਰਾਵਾ ਦੇਣ ਦੇ ਰੂਪ ਦੇ ਵਿੱਚ ਹਲਕਾ ਇੰਚਾਰਜ ਹੀ ਉੱਥੇ ਨਿਯੁਕਤ ਕਰ ਦਿੱਤੇ ਜਾਣ ਤਾਂ ਜੋ ਉਹਨਾਂ ਨੂੰ ਬਗਾਵਤੀ ਸੁਰਾਂ ਉਠਾਉਣ ਦਾ ਮੌਕਾ ਹੀ ਨਾ ਮਿਲੇ। ਸੋ ਸਥਿਤੀਆਂ ਸੁਖਵਿੰਦਰ ਜੀ ਬੜੀਆਂ ਹੋਰ ਤਰੀਕੇ ਦੀਆਂ ਜਿਹੜੀਆਂ ਟੇਢੀਆਂ ਮੇਢੀਆਂ ਨੇ, ਕਿਉਂਕਿ ਜੇਕਰ ਹਲਕਾ ਇੰਚਾਰਜ ਲੱਗਦੇ ਆ ਤਾਂ ਚੁਣੇ ਹੋਏ ਵਿਧਾਇਕ ਤਾਂ ਸੁਖਵਿੰਦਰ ਸਿੱਧੂ ਸਾਹਿਬ ਇਸ ਗੱਲ ਦਾ ਵਿਰੋਧ ਉਹ ਕਰਨਗੇ ਕਰਨਗੇ, ਕਿਉਂਕਿ ਆਪਣੇ ਹੀ ਹਲਕੇ 'ਚ ਜੇਕਰ 2 ਪਾਵਰ ਸੈਂਟਰ ਬਣਾ ਦਿੱਤੇ ਜਾਣ ਤਾਂ ਫਿਰ ਉਹ ਜਾਣਗੇ ਕਿੱਥੇ। ਸੋ ਵਿਧਾਇਕਾਂ ਦੇ ਅੰਦਰਲਾ ਲਾਵਾ, ਦੂਜੇ ਪਾਸੇ Aam Aadmi Party ਦੀ ਵਿਉਂਤਬੰਦੀ ਤੇ ਤੀਸਰੇ ਬੰਨੇ ਹਲਕਾ ਇੰਚਾਰਜਾਂ ਨੂੰ ਨਵੇਂ ਸਿਰੇ ਤੋਂ ਲਾਉਣ ਦੀ ਗੱਲ, ਜਿਨ੍ਹਾਂ ਵਿਧਾਇਕਾਂ ਦੀਆਂ ਟਿਕਟਾਂ ਕੱਟਣੀਆਂ ਨੇ ਉਹਨਾਂ ਦੇ ਮੁਕਾਬਲੇ ਉਹਨਾਂ ਹਲਕਿਆਂ 'ਚ ਜਿਹੜੇ ਆ ਹਲਕਾ ਇੰਚਾਰਜ ਲਾਉਣੇ ਆ, ਸਧਾਰਨ ਤੌਰ ਤੇ ਪਾਰਟੀ ਦੇ ਵਿੱਚ ਬਗਾਵਤੀ ਸੁਰਾਂ ਨੂੰ ਤੇਜ਼ ਜਿਹੜਾ ਜ਼ਰੂਰ ਕਰ ਸਕਦੇ ਆ। ਬਾਕੀ ਦੇਖਦੇ ਆ ਕਿ Aam Aadmi Party ਦੀ ਹਾਈਕਮਾਨ ਇਸ ਸਭ ਕਾਸੇ ਨੂੰ ਕਿਸ ਤਰੀਕੇ ਨਾਲ ਨਜਿੱਠਦੀ ਆ। ਬਾਕੀ ਇਹ ਗੱਲ ਪੱਕੀ ਹੈ ਕਿ ਜੇ ਹਲਕਾ ਇੰਚਾਰਜ ਲੱਗਦੇ ਆ ਤਾਂ Aam Aadmi Party ਦੇ ਵਿੱਚ ਸਿਆਸੀ ਭੁਚਾਲ ਜਿਹੜਾ ਵੱਡੇ ਪੱਧਰ ਤੇ ਆ ਸਕਦਾ ਹੈਗਾ।
ਚਲੋ ਅਣਖ ਸਾਹਿਬ, ਉਧਰ ਸਿਆਸੀ ਭੁਚਾਲ ਤਾਂ ਇਸ ਵਾਲੇ ਪਾਸਿਓਂ ਵੀ ਆਇਆ ਪਿਆ ਕਿ ਕੱਲ ਲੁਧਿਆਣਾ ਪੱਛਮੀ ਸੀਟ ਤੋਂ ਜਿਹੜੀ ਗੋਗੀ ਸਾਹਿਬ ਦੀ ਜਿਹੜੀ ਡੈਥ ਹੋਣ ਤੋਂ ਬਾਅਦ ਖਾਲੀ ਹੋਈ ਹੈ, ਉਹਦੀ ਜਿਮਨੀ ਚੋਣ ਦੇ ਵਾਸਤੇ ਜਿਹੜੇ ਰਾਜ ਸਭਾ ਮੈਂਬਰ ਨੇ ਸੰਜੀਵ ਅਰੋੜਾ, ਉਹਨਾਂ ਨੂੰ Aam Aadmi Party ਨੇ ਜਿਹੜਾ ਉੱਥੋਂ ਉਤਾਰ ਦਿੱਤਾ ਚੋਣ ਮੈਦਾਨ ਦੇ ਵਿੱਚ। ਹੁਣ ਕਣਸੋਆਂ ਇਹ ਮਿਲ ਰਹੀਆਂ ਕਿ ਅੰਦਰ ਖਾਤੇ ਇਹ ਗੱਲ ਹੈ ਕਿ ਭਾਈ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਕਿਹਾ ਗਿਆ ਕਿ ਤੁਹਾਨੂੰ ਇਲੈਕਸ਼ਨ ਲੜਾ ਕੇ ਮੰਤਰੀ ਬਣਾਵਾਂਗੇ ਤੇ ਮੰਤਰੀ ਬਣਾ ਕੇ ਫਿਰ ਤੁਹਾਡੀ ਜਿਹੜੀ ਰਾਜ ਸਭਾ ਸੀਟ ਖਾਲੀ ਹੋਊਗੀ ਉਹ ਕੇਜਰੀਵਾਲ ਸਾਹਿਬ ਨੂੰ ਦੇਣੀ ਹੈ। ਤਾਂ ਇਹ ਸੈਟਿੰਗ ਜਿਹੜੀ ਆ ਹੋਈ ਹੈ, ਨਹੀਂ ਤਾਂ ਉਹਨਾਂ ਨੇ ਕਿਹਾ ਜਾ ਰਿਹਾ ਸੀਗਾ ਕਿ ਚਰਚਾਵਾਂ ਸੀਗੀਆਂ ਕਿ ਰਾਜ ਸਭਾ ਸੀਟ ਜਿਹੜੀ ਆ ਖਰੀਦੀ ਸੀ ਇੱਕ ਤਰੀਕੇ ਦੇ ਨਾਲ, ਬਹੁਤ ਤਕੜਾ ਕਹਿੰਦੇ ਆ ਕਿ ਚਰਚਾਵਾਂ ਸੀ ਕਿ ਫੰਡ ਦਿੱਤਾ ਸੀ ਪਾਰਟੀ ਨੂੰ, ਤਾਂ ਫਿਰ ਉਹ ਨੈਸ਼ਨਲ ਲੈਵਲ ਦੀ ਪੋਲਿਟਿਕਸ ਛੱਡ ਕੇ ਰਾਜ ਸਭਾ ਸੀਟ ਛੱਡ ਕੇ ਉਹ ਇਲੈਕਸ਼ਨ ਕਿਉਂ ਲੜਨ ਆਉਣਗੇ? ਇਹ ਤਾਂ ਸੁਭਾਵਿਕ ਜਿਹੀ ਗੱਲ ਹੈ, ਉਹ ਵੀ MLA ਦੀ। ਤਾਂ ਉਹਨਾਂ ਨੂੰ ਕਹਿੰਦੇ ਲਾਲਚ ਦਿੱਤਾ ਗਿਆ ਕਿ ਤੈਨੂੰ ਮੰਤਰੀ ਵੀ ਬਣਾਵਾਂਗੇ ਪੰਜਾਬ ਦੇ ਅੰਦਰ ਔਰ ਨਾਲ ਹੀ ਨਾਲ ਜਿਹੜਾ ਹੈਗਾ ਉਹ ਜਿਹੜੀ ਇਹ ਤੇਰੀ ਰਾਜ ਸਭਾ ਸੀਟ ਖਾਲੀ ਹੋਊ ਉਹ ਤੋਂ ਅਸੀਂ ਭੇਜਣਾ ਚਾਹੁੰਦੇ ਹਾਂ ਕੇਜਰੀਵਾਲ ਸਾਹਿਬ ਨੂੰ, ਤਾਂ ਇਸ ਕਰਕੇ ਤੁਸੀਂ ਖਾਲੀ ਕਰ ਦਿਓ। ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਸਿਆਸੀ ਭੁਚਾਲ ਉੱਠਿਆ, ਦੂਜੀਆਂ ਪਾਰਟੀਆਂ ਕਹਿ ਰਹੀਆਂ ਕਿ ਪੰਜਾਬ ਤੇ ਅਸਿੱਧੇ ਤੌਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੈ। ਔਰ ਗੱਲ ਤਾਂ ਠੀਕ ਹੈ, ਜੇ ਕੇਜਰੀਵਾਲ ਪਹਿਲਾਂ ਇਹ ਗੱਲ ਕਹਿੰਦੇ ਸੀਗੇ ਕਿ ਭਾਈ ਮੈਂ ਤਾਂ ਲੋਕਾਂ ਦੀ ਕਚਹਿਰੀ 'ਚ ਜਾਊਂਗਾ, ਇਲੈਕਸ਼ਨ ਲੜੂੰਗਾ, ਜੇ ਮੈਨੂੰ ਜਿਹੜਾ ਉਹ ਬਰੀ ਕਰਨਗੇ ਲੋਕ, ਕਿਉਂਕਿ ਕਹਿੰਦੇ ਦੂਜੀ ਅਦਾਲਤ 'ਚੋਂ ਤਾਂ ਬਰੀ ਹੋਣ ਨੂੰ ਮੈਨੂੰ ਟਾਈਮ ਲੱਗ ਜਾਣਾ, ਜੇ ਲੋਕਾਂ ਦੀ ਅਦਾਲਤ ਬਰੀ ਕਰੂਗੀ ਤਾਂ ਮੈਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੂੰਗਾ। ਤੇ ਉਹਨਾਂ ਨੇ ਲੋਕਾਂ ਨੇ ਨਾ ਸਰਕਾਰ ਬਣਾਈ ਨਾ ਇਹਨਾਂ ਨੂੰ ਜਿਤਾਇਆ, ਹਰਾਤੇ ਆ, it means ਬਰੀ ਨਹੀਂ ਕੀਤਾ ਉਹਨਾਂ ਨੇ, ਤੇ ਦੂਜੀ ਅਦਾਲਤ 'ਚੋਂ ਵੀ ਹਲੇ ਬਰੀ ਨਹੀਂ ਹੋਈ। ਤਾਂ ਫਿਰ ਐਡੀ ਕੀ ਕਾਹਲੀ ਪੈ ਗਈ ਰਾਜ ਸਭਾ ਸੀਟ ਤੇ ਬਹਿਣ ਦੀ? ਕੇਜਰੀਵਾਲ ਸਾਹਿਬ ਆਪਣੇ ਸਿਧਾਂਤਾਂ ਤੇ ਜਿਹੜਾ ਉਹ ਖੜ ਨਹੀਂ ਰਹੇ, ਤਾਂ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? ਵਿਰੋਧੀ ਕਹਿੰਦੇ ਆ ਕਿ ਇਹ ਗਲਤ ਹੈ ਤੇ Aam Aadmi Party ਕਹਿੰਦੀ ਹੈ ਇਹਦੇ ਵਿੱਚ ਕੁਝ ਵੀ ਗੈਰ ਕਾਨੂੰਨੀ ਨਹੀਂ ਹੈ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਸੁਖਵਿੰਦਰ ਜੀ, ਬਿਲਕੁਲ ਕੱਲ੍ਹ ਦਾ ਜਦੋਂ ਗੋਗੀ ਦੀ ਸੀਟ ਦੇ ਉੱਤੇ ਸੰਜੀਵ ਅਰੋੜੇ ਦਾ ਨਾਮ ਐਲਾਨਿਆ ਤਾਂ ਪੰਜਾਬ 'ਚ ਇੱਕ ਸਿਆਸੀ ਭੁਚਾਲ ਆਇਆ। ਹੈਰਾਨਗੀ ਇਸ ਗੱਲ ਦੀ ਕਿ ਅਜੇ ਤੱਕ ਚੋਣ ਕਮਿਸ਼ਨ ਵੱਲੋਂ ਕਿਸੇ ਵੀ ਕਿਸਮ ਦਾ ਕੋਈ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ ਇਸ ਜਿਮਨੀ ਚੋਣ ਨੂੰ ਲੈ ਕੇ, ਔਰ ਕਿਸੇ ਵੀ ਪਾਰਟੀ ਵੱਲੋਂ ਆਪਣੇ ਉਮੀਦਵਾਰ ਦੇ ਐਲਾਨ ਜਿਹੜਾ ਨਹੀਂ ਕੀਤਾ ਗਿਆ। ਔਰ ਸਭ ਤੋਂ ਪਹਿਲਾਂ Aam Aadmi Party ਆਪਣੇ ਰਾਜ ਸਭਾ ਮੈਂਬਰ ਨੂੰ ਲੁਧਿਆਣਾ ਸੀਟ ਤੋਂ ਉਤਾਰ ਦਿੰਦੀ ਉਮੀਦਵਾਰ ਦੇ ਰੂਪ ਦੇ ਵਿੱਚ। ਉਸ ਰਾਜ ਸਭਾ ਉਮੀਦਵਾਰ ਨੂੰ ਕਿ ਜਿਹਦੇ ਸੰਬੰਧੀ ਕਿਹਾ ਗਿਆ ਸੀ ਕਿ ਜਦੋਂ ਰਾਜ ਸਭਾ ਦੀਆਂ ਸੀਟਾਂ ਪੰਜਾਬ 'ਚੋਂ ਐਲਾਨੀਆਂ ਗਈਆਂ ਤਾਂ ਉਦੋਂ ਵੱਡੇ ਪੱਧਰ ਤੇ ਕਥਿਤ ਤੌਰ ਤੇ ਜਿਹੜੇ ਆ ਪੈਸੇ ਦਾ ਲੈਣ ਦੇਣ ਹੋਇਆ, ਜਿਹੜਾ ਪਾਰਟੀ ਫੰਡ ਦਿੱਤਾ ਗਿਆ, ਇਹ ਰਾਜ ਸਭਾ ਸੀਟਾਂ ਜਿਹੜੀਆਂ ਖਰੀਦੀਆਂ ਗਈਆਂ ਸਨ, ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਇਹ ਚਰਚਾਵਾਂ ਸਨ ਉਹਨਾਂ ਦਿਨਾਂ ਦੇ ਵਿੱਚ। ਹੁਣ ਜੇਕਰ ਇਸ ਪੱਧਰ ਤੇ ਗੱਲ ਹੋਵੇ ਤਾਂ ਅਜੇ ਤੱਕ ਤਾਂ ਕਿਸੇ ਰਾਜ ਸਭਾ ਮੈਂਬਰ ਨੇ ਰਿਜ਼ਾਈਨ ਨਹੀਂ ਦਿੱਤਾ। ਜਦੋਂ ਇਹ ਚੱਕਰ ਜਦੋਂ ਅਰਵਿੰਦ ਕੇਜਰੀਵਾਲ ਦਿੱਲੀ ਚੋਂ ਹਾਰਦੇ ਤਾਂ ਉਸ ਵਕਤ ਇਹ ਚਰਚਾਵਾਂ ਸਨ ਕਿ ਹੋ ਸਕਦਾ ਕਿ ਕਿਸੇ ਰਾਜ ਸਭਾ ਉਮੀਦਵਾਰ ਤੋਂ ਅਸਤੀਫਾ ਦਵਾ ਕੇ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾ ਸਕੇ, ਤੇ ਉਹ ਹੁਣ ਜਿਹੜੀਆਂ ਚਰਚਾਵਾਂ ਨੇ ਉਹ ਸੱਚ ਸਿੱਧ ਹੁੰਦੀਆਂ ਪ੍ਰਤੀਤ ਹੋ ਰਹੀਆਂ ਨੇ, ਕਿਉਂਕਿ ਸੰਜੀਵ ਅਰੋੜਾ ਇਸ ਵੇਲੇ ਰਾਜ ਸਭਾ ਦੇ ਉਮੀਦਵਾਰ ਨੇ ਤੇ ਦੂਜੇ ਪਾਸੇ ਲੁਧਿਆਣੇ ਤੋਂ ਉਹ ਬਿਲੋਂਗ ਕਰਦੇ ਆ। ਤਾਂ ਇੱਕ ਤਾਂ ਇਸ ਕਰਕੇ ਉਹਨਾਂ ਨੂੰ ਲੁਧਿਆਣੇ ਤੋਂ ਜਿਹੜੀ ਟਿਕਟ ਜਿਹੜੀ ਆ ਉਹ ਦੇ ਦਿੱਤੀ ਗਈ, ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਤੇ ਹੁਣ ਕਿਉਂਕਿ ਰਾਜ ਸਭਾ ਦੇ ਕੇਂਦਰ ਦੀ ਜਿਹੜੀ ਰਾਜਨੀਤੀ ਆ ਉਹਦੇ ਵਿੱਚ ਉਹ ਸਰਗਰਮ ਨੇ, ਤੇ ਜਿਸ ਤਰੀਕੇ ਨਾਲ ਆਮ ਚਰਚਾਵਾਂ ਸਨ ਜਾਂ ਲੋਕ ਕਹਿੰਦੇ ਆ ਕਿ ਹਾਂ ਵੀ ਪੈਸੇ ਦੇ ਕੇ ਰਾਜ ਸਭਾ ਦੀਆਂ ਟਿਕਟਾਂ ਖਰੀਦੀਆਂ, ਤਾਂ ਉਹ ਚੀਜ਼ ਨੂੰ ਢੱਕਣ ਵਾਸਤੇ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਉਣ ਦਾ ਵੀ ਜਿਹੜਾ ਆਸ਼ਵਾਸਨ ਆ ਉਹ ਦੇ ਦਿੱਤਾ ਗਿਆ, ਭਰੋਸਾ ਜਿਹੜਾ ਉਹਨਾਂ ਨੂੰ ਦੇ ਦਿੱਤਾ ਗਿਆ ਹੈਗਾ। ਹੁਣ ਸਥਿਤੀਆਂ ਆ ਗਈਆਂ ਅੱਗੇ, ਅਜੇ ਤੱਕ ਕਿਸੇ ਵੀ ਵਿਰੋਧੀ ਪਾਰਟੀ ਨੇ ਆਪਣਾ ਉਮੀਦਵਾਰ ਦਾ ਨਾਮ ਜਿਹੜਾ ਐਲਾਨਿਆ ਨਹੀਂ ਹੈਗਾ। ਤਾਂ ਇਸ ਵਕਤ ਤੋਂ Aam Aadmi Party ਸਭ ਤੋਂ ਅੱਗੇ ਚਲੀ ਗਈ। ਅੱਜ ਟੀਵੀ ਚੈਨਲਾਂ ਤੇ ਆਪਣੇ ਅਰੋੜਾ ਸਾਹਿਬ ਜਿਸ ਤਰੀਕੇ ਨਾਲ ਕਹਿ ਰਹੇ ਸਨ ਕਿ ਅਸੀਂ ਪਾਰਟੀ ਦੀ ਮਨਮਰਜ਼ੀ ਅੱਗੇ ਜਾਂ ਪਾਰਟੀ ਦੇ ਜੋ ਹੁਕਮ ਨੇ ਮੈਂ ਉਹ ਹੁਕਮ ਬਜਾਏ ਨਹੀਂ, ਉਸੇ ਤਰੀਕੇ ਨਾਲ ਮੈਂ ਕੰਮ ਕਰਦਾ, ਜੋ ਪਾਰਟੀ ਦਾ ਹੁਕਮ ਹੋਵੇਗਾ, ਉਹਨਾਂ ਨੇ ਆਪਣਾ ਪੱਖ ਜਿਹੜਾ ਉਹ ਪੇਸ਼ ਕਰ ਦਿੱਤਾ। ਪਰ ਇਹਦੇ ਨਾਲ ਦੂਜੇ ਪਾਸੇ ਪੰਜਾਬ ਤੇ ਸਿਆਸੀ ਭੁਚਾਲ ਆਉਣਾ ਸੁਭਾਵਿਕ ਆ, ਕਿਉਂਕਿ ਜਿਸ ਤਰੀਕੇ ਦੀਆਂ ਕਨਸੋਵਾਂ ਸਨ ਕਿ ਇਸ ਸੀਟ ਤੋਂ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਸੀਟ ਵਿੱਚ ਰਾਜ ਸਭਾ ਭੇਜਿਆ ਜਾ ਸਕਦਾ, ਉਹ ਕੁਝ ਨਾ ਕੁਝ ਸੱਚ ਦੇ ਸਿੱਧ ਪ੍ਰਤੀਤ ਹੋ ਰਹੇ ਆ। ਹਾਲਾਂਕਿ ਪਾਰਟੀ ਦੇ ਬੁਲਾਰੇ ਨੀਲ ਗਰਗ ਹੋਰਾਂ ਨੇ ਇਸ ਗੱਲ ਨੂੰ ਖੰਡਨ ਕੀਤਾ ਕਿ ਨਹੀਂ ਭਈ ਅਜਿਹੀ ਕੋਈ ਗੱਲ ਨਹੀਂ ਹੈਗੀ। ਰਾਸ਼ਟਰੀ ਪੱਧਰ ਤੇ ਵੀ ਇੱਕ ਬੁਲਾਰਾ ਟੀਵੀ ਤੇ ਬੋਲ ਰਹੇ ਸਨ, ਉਹਨਾਂ ਨੇ ਵੀ ਕਿਹਾ ਕਿ ਨਹੀਂ, ਕੋਈ ਅਜਿਹੀ ਗੱਲ ਨਹੀਂ। ਪਰ ਦੂਜੇ ਪਾਸੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਇੰਨੀ ਗੱਲ ਕਹਿ ਦਿੱਤੀ ਹੈ ਕਿ ਨਹੀਂ ਭਈ ਇਹਦੇ ਵਿੱਚ ਕੋਈ ਖਾਸ ਨਵੀਂ ਗੱਲ ਨਹੀਂ, ਇੱਦਾਂ ਹੋ ਜੇ ਫਿਰ ਕੀ ਇਤਰਾਜ਼ ਹੈਗਾ। ਸੋ Aam Aadmi Party ਨਾ ਤਾਂ ਸਪਸ਼ਟ ਤੌਰ ਤੇ ਇਹਦੇ ਸੰਬੰਧੀ ਕੋਈ ਆਪਣਾ ਪੱਖ ਪੇਸ਼ ਕਰ ਰਹੀ ਆ ਤੇ ਨਾ ਹੀ ਇਹਦੇ ਸੰਬੰਧੀ ਕਹਿ ਰਹੀ ਹੈ ਕਿ ਹਾਂ ਭਈ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਕਰਾਂਗੇ। ਹੁਣ ਜੇਕਰ ਅਜਿਹਾ ਹੁੰਦਾ, ਜੇਕਰ ਪੰਜਾਬ ਤੋਂ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਉਮੀਦਵਾਰ ਬਣਾ ਕੇ ਭੇਜ ਦਿੱਤਾ ਜਾਂਦਾ, ਹਾਲਾਂਕਿ ਇਹਦੇ ਵਿੱਚ ਕੋਈ ਨਵੀਂ ਗੱਲ ਨਹੀਂ ਹੈ, ਡਾਕਟਰ ਮਨਮੋਹਨ ਸਿੰਘ ਵੀ ਅਸਾਮ ਤੋਂ ਬਣਦੇ ਰਹੇ ਆ, ਉਹ ਗੱਲਾਂ ਅਲੱਗ ਨੇ। ਪਰ ਕਿਉਂਕਿ ਜਦੋਂ ਇੱਥੇ ਪਹਿਲੇ ਰਾਜ ਸਭਾ ਦੇ ਜਿਹੜੇ ਉਮੀਦਵਾਰ ਐਲਾਨੇ ਗਏ ਤਾਂ ਉਹ ਕੋਈ ਬਾਹਰੋਂ ਸਨ, ਕਿਤੇ ਹਰਿਆਣੇ ਤੋਂ ਜਾਂ ਕਿਤੇ ਜਿਹੜੇ ਐਲਾਨੇ ਗਏ, ਤਾਂ ਸਵਾਲ ਤਾਂ ਫਿਰ ਉੱਠਣੇ ਸੁਭਾਵਿਕ ਹੋਣਗੇ। ਹੁਣ ਵਿਰੋਧੀ ਇਹ ਵੀ ਕਹਿ ਰਹੇ ਆ ਕਿ ਜੇਕਰ ਰਾਜ ਸਭਾ ਦੇ ਵਿੱਚ ਅਰਵਿੰਦ ਕੇਜਰੀਵਾਲ ਪੰਜਾਬ ਤੋਂ ਚੁਣ ਕੇ ਜਾਂਦੇ ਤੇ ਟੇਢੇ ਢੰਗ ਨਾਲ ਅੰਡਰਕਵਰ ਚੀਫ ਮਿਨਿਸਟਰ ਦੇ ਰੂਪ 'ਚ ਉਹ ਕੰਮ ਕਰਨਗੇ। ਹੁਣ ਜਿਸ ਤਰੀਕੇ ਨਾਲ ਬੀਤੇ ਸਮੇਂ 'ਤੇ Bhagwant Maan ਹੁਣਾਂ ਨੂੰ ਉੱਤੇ ਇੱਕ ਪ੍ਰੈਸ਼ਰਾਈਜ਼ ਕੀਤਾ ਗਿਆ ਜਾਂ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਜਿਸ ਤਰੀਕੇ ਨਾਲ Aam Aadmi Party ਦੀ ਹਾਈਕਮਾਨ ਇੰਟਰਫੇਰੈਂਸ ਕਰਦੀ ਰਹੀ ਆ, ਤਾਂ ਇਹ ਪ੍ਰਭਾਵ ਜਾਂਦਾ ਰਿਹਾ ਕਿ ਪੰਜਾਬ ਨੂੰ ਟੇਢੇ ਤਰੀਕੇ ਨਾਲ ਜਾਂ ਰਿਮੋਟ ਕੰਟਰੋਲ ਨਾਲ ਅਰਵਿੰਦ ਕੇਜਰੀਵਾਲ ਚਲਾ ਰਹੇ ਆ। ਤਾਂ ਜੇ ਅਜਿਹੀ ਸਥਿਤੀ ਦੇ ਵਿੱਚ ਸੰਜੀਵ ਅਰੋੜਾ ਜੇਕਰ ਪੰਜਾਬ ਤੋਂ ਚੋਣ ਜਿੱਤਦੇ ਆ, ਕੈਬਨਿਟ ਮੰਤਰੀ ਉਹਨਾਂ ਨੂੰ ਬਣਾ ਦਿੱਤਾ ਜਾਂਦਾ ਤੇ ਰਾਜ ਸਭਾ ਦੇ ਉਮੀਦਵਾਰ ਅਰਵਿੰਦ ਕੇਜਰੀਵਾਲ ਬਣਦੇ ਆ, ਤਾਂ ਸਮੁੱਚੇ ਤੌਰ ਤੇ ਪੰਜਾਬ ਸਰਕਾਰ ਦੀ ਕਮਾਨ ਜਿਹੜੀ ਆ ਅੰਡਰ ਕਵਰ ਦੇ ਰੂਪ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਹੱਥ ਵਿੱਚ ਹੋਵੇਗੀ। ਹੁਣ ਇਸ ਚੀਜ਼ ਨੂੰ ਵੇਖਣਾ ਹੋਵੇਗਾ ਕਿ Bhagwant Maan ਇਸ ਗੱਲ ਨੂੰ ਬਰਦਾਸ਼ਤ ਕਰਦੇ ਆ ਜਾਂ ਨਹੀਂ ਕਰਦੇ, ਕਿਉਂਕਿ ਬੀਤੇ 2-3 ਦਿਨਾਂ ਤੋਂ Bhagwant Maan ਦਾ ਜਿਹੜਾ ਰੁਖ ਆ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਬੜਾ ਬੇਬਾਕ ਰੁਖ ਆਇਆ। ਪਹਿਲੀ ਵਾਰ ਉਹਨਾਂ ਨੇ ਕੇਜਰੀਵਾਲ ਦਾ ਨਾਂ ਕੇਜਰੀਵਾਲ ਕਹਿ ਕੇ ਸੰਬੋਧਨ ਕੀਤਾ, ਨਹੀਂ ਤਾਂ ਅਰਵਿੰਦ ਕੇਜਰੀਵਾਲ ਹਮੇਸ਼ਾ ਕਹਿੰਦੇ ਨੇ, vidhan sabha session 'ਚ ਉਹਨਾਂ ਨੇ ਸਿੱਧਾ ਸੰਬੋਧਨ ਕੇਜਰੀਵਾਲ ਨਾਮ ਲੈ ਕੇ ਕੀਤਾ। ਸੋ ਇਹ ਸਾਰੀਆਂ ਸਥਿਤੀਆਂ ਵੇਖਣੀਆਂ ਹੋਣਗੀਆਂ ਕਿ ਅਗਲੇ ਦਿਨਾਂ 'ਚ ਇਹਦੇ ਸੰਬੰਧੀ ਕੀ ਵਾਪਰਦਾ। ਪਰ ਕੱਲ੍ਹ ਸੰਜੀਵ ਅਰੋੜੇ ਦੇ ਐਲਾਨ ਨਾਲ ਪੰਜਾਬ ਦੀ ਸਿਆਸਤ ਵਿੱਚ ਇੱਕ ਭੁਚਾਲ ਜਿਹੜਾ ਸੁਖਵਿੰਦਰ ਜੀ ਜ਼ਰੂਰ ਆ ਗਿਆ ਹੈ।
ਚਲੋ ਉਧਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਅੱਜ ਅਹਿਮ ਮੀਟਿੰਗ ਜਿਹੜੀ ਆ ਉਹ ਹੋਣ ਜਾ ਰਹੀ ਹੈ ਕੈਬਨਿਟ ਦੀ। ਕੈਬਨਿਟ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਔਰ ਕੀ ਕੁਝ ਇਹਦੇ ਵਿੱਚ ਏਜੰਡੇ ਆ, ਕੀ ਕੁਝ ਇਹਦੇ ਵਿੱਚ ਹੋ ਸਕਦਾ ਜੀ?
ਸੁਖਵਿੰਦਰ ਜੀ, ਇਹ 14 ਦਿਨਾਂ ਚ ਮੇਰੇ ਖਿਆਲ ਦੂਜੀ cabinet meeting ਹੈ, ਨਹੀਂ ਤਾਂ ਪਿਛਲੇ 4 ਮਹੀਨਿਆਂ ਤੋਂ cabinet ਮੀਟਿੰਗ ਨਹੀਂ ਸੀ ਹੋਈ। ਹਾਲਾਂਕਿ ਇਸ cabinet ਮੀਟਿੰਗ ਦਾ ਕੋਈ ਏਜੰਡਾ ਜਿਹੜਾ ਸਪਸ਼ਟ ਤੌਰ ਤੇ ਜਿਹੜਾ ਉਹ ਸਿੱਧੂ ਸਾਹਿਬ ਪਤਾ ਤੇ ਉਹ ਨਹੀਂ ਲੱਗ ਸਕਿਆ, ਪਰ ਕੁਝ ਅਹਿਮ ਜਿਹੜੇ ਐਲਾਨ ਨੇ ਖਾਸ ਤੌਰ ਤੇ ਪੰਜਾਬ ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਉਹਦੇ ਉੱਤੇ ਜਿਹੜੀ ਮੋਹਰ ਜਿਹੜੀ ਲੱਗ ਸਕਦੀ ਆ। ਹੁਣ ਇਹ ਪਤਾ ਲੱਗਾ ਜੋ ਸੂਤਰ ਦੱਸਦੇ ਨੇ ਕਿ ਹਾਂ ਭਈ ਪਿਛਲੇ ਸਾਲ ਜਿਹੜੀ ਐਕਸਾਈਜ਼ ਪਾਲਿਸੀ ਆ ਉਸੇ ਨੂੰ ਹੀ ਪੰਜਾਬ ਦੇ ਵਿੱਚ ਨਵੇਂ ਸਿਰੇ ਤੋਂ ਜਿਹੜਾ ਲਾਗੂ ਜਿਹੜਾ ਉਹ ਕੀਤਾ ਜਾ ਸਕਦਾ ਹੈਗਾ। ਦੂਜੇ ਪਾਸੇ ਇਹ ਜਿਹੜੀ ਸੰਜੀਵ ਅਰੋੜੇ ਵਾਲੀ ਗੱਲ ਜਿਹੜੀ ਚਰਚਾ ਚੱਲੀ ਵਿਧਾਨ ਸਭਾ 'ਚ, ਇਹਦੇ ਸੰਬੰਧੀ ਵੀ ਜਿਹੜੀ ਮੋਹਰ ਆ ਉਹਦੇ ਉੱਤੇ ਲੱਗ ਸਕਦੀ ਹੈ। ਤੇ ਨਾਲ ਹੀ ਨਾਲ ਜਿਹੜੀਆਂ 3000 ਨਵੀਆਂ ਨਿਯੁਕਤੀਆਂ ਜਿਹੜੀਆਂ ਵੱਖ-ਵੱਖ ਵਿਭਾਗਾਂ 'ਚ ਕਰਨੀਆਂ ਨੇ, ਉਹਦੇ ਸੰਬੰਧੀ ਵੀ ਸਿੱਧੂ ਜੀ ਇਹਦੇ ਵਿੱਚ ਇਸ ਮੀਟਿੰਗ cabinet ਮੀਟਿੰਗ ਦੇ ਵਿੱਚ ਗੱਲਬਾਤ ਹੋ ਸਕਦੀ ਹੈ। ਹੁਣ ਬੀਤੇ ਲੰਮੇ ਸਮੇਂ ਤੋਂ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਕੈਬਨਿਟ ਮੀਟਿੰਗਾਂ ਤੋਂ ਭੱਜਦੀ ਰਹੀ, ਕੈਬਨਿਟ ਮੀਟਿੰਗਾਂ ਹੁੰਦੀਆਂ ਨਹੀਂ ਰਹੀਆਂ, ਤੇ ਜਿਸ ਕਾਰਨ ਕਈ ਵਿਭਾਗਾਂ ਦੇ ਮਹੱਤਵਪੂਰਨ ਕਾਰਜ ਜਿਹੜੇ ਆ ਉਹ ਲਮਕੇ ਰਹੇ ਨੇ, ਤੇ ਉਹਦਾ ਸਰਕਾਰੀ ਕੰਮਾਂ ਦੇ ਵਿੱਚ ਇੱਕ ਖੜੋਤ ਜਿਹੜੀ ਆ ਉਹ ਜ਼ਰੂਰ ਆਈ ਆ। ਹੁਣ ਸ਼ਾਇਦ ਉਸੇ ਖੜੋਤ ਨੂੰ ਦੂਰ ਕਰਨ ਵਾਸਤੇ ਹੀ ਇਹ ਜਿਹੜੀ ਮੀਟਿੰਗ ਆ ਇਹ ਜਿਹੜੀ ਕਰ ਲਈ ਗਈ ਹੈ ਤੇ ਇਹਦੇ ਵਿੱਚ ਹੋ ਸਕਦਾ ਕਿ ਜਿਹੜਾ ਬਜਟ ਸੈਸ਼ਨ ਆ ਉਸ ਦੀਆਂ ਤਰੀਕਾਂ ਦਾ ਵੀ ਐਲਾਨ ਜਿਹੜਾ ਅੱਜ ਦੀ cabinet ਮੀਟਿੰਗ ਦੇ ਵਿੱਚ ਉਹਦੇ ਸੰਬੰਧੀ ਵੀ ਮਤਾ ਜਿਹੜਾ ਪਾਸ ਕੀਤਾ ਜਾ ਸਕਦਾ ਕਿ ਬਜਟ ਸੈਸ਼ਨ ਜਿਹੜਾ ਕਦੋਂ ਤੋਂ ਬੁਲਾਉਣਾ ਹੈਗਾ ਤਾਂ ਪੰਜਾਬ ਦਾ ਜਿਹੜਾ ਬਜਟ ਆ ਉਹ ਪੇਸ਼ ਕੀਤਾ ਜਾਵੇ। ਸੋ ਅੱਜ ਦੇ ਤਿੰਨ ਚਾਰ ਮਹੱਤਵਪੂਰਨ ਮੁੱਦੇ ਜਿਹੜੇ ਦਿਖਾਈ ਦੇ ਰਹੇ ਨੇ ਉਹ ਇਹੋ ਮੁੱਦੇ ਨੇ ਕਿ ਜਿਨ੍ਹਾਂ ਦੇ ਵਿੱਚ ਇੱਕ ਤਾਂ ਜਿਹੜੀ ਐਕਸਾਈਜ਼ ਪਾਲਿਸੀ ਹੈ, ਕਿਉਂਕਿ ਬੀਤੇ ਸਮੇਂ 'ਚ ਐਕਸਾਈਜ਼ ਪਾਲਿਸੀ ਨੇ ਪੰਜਾਬ ਦਾ ਧੂੰਆਂ ਕੱਢ ਕੇ ਰੱਖ ਦਿੱਤਾ। ਸੋ excise policy, budget session ਦੀਆਂ ਤਰੀਕਾਂ ਦੇ ਐਲਾਨ ਸੰਬੰਧੀ ਤੇ ਹੋਰ ਨਵੀਆਂ ਭਰਤੀਆਂ ਦੇ ਸੰਬੰਧੀ ਅੱਜ ਦੀ cabinet ਮੀਟਿੰਗ ਦੇ ਵਿੱਚ ਅਹਿਮ ਐਲਾਨ ਜਿਹੜਾ ਹੋ ਸਕਦਾ, ਜਿਹੜਾ ਮੁੱਖ ਮੰਤਰੀ ਸਾਹਿਬ ਦੇ ਨਿਵਾਸ ਸਥਾਨ ਤੇ ਜਿਹੜੀ ਅੱਜ ਹੋਣੀ ਹੈ। ਬਾਕੀ ਦੇਖੋ 11 11:30 ਤੱਕ ਏਜੰਡਾ ਜਿਹੜਾ ਜ਼ਰੂਰ ਸਪਸ਼ਟ ਜਿਹੜਾ ਹੋਣ ਦੀ ਆਸ ਹੈਗੀ ਜੀ।
ਚਲੋ, ਉਧਰ ਵਲਟੋਹਾ ਸਾਹਿਬ ਦੇ ਨਾਲ ਚੱਲ ਰਹੇ ਵਿਵਾਦ ਤੋਂ ਬਾਅਦ ਜਥੇਦਾਰ ਗਿਆਨੀ ਹਰਪ੍ਰੀਤ ਥੋੜਾ ਜਿਹਾ ਪਿੱਛੇ ਹਟੇ ਆ, ਕਹਿੰਦੇ ਕਿ ਚਲੋ ਜੇ ਉਹ ਨਹੀਂ ਸਿਆਣਾ ਹੁੰਦਾ ਮੈਂ ਹੀ ਸਿਆਣਾ ਹੋ ਜਾਂ। ਕੀ ਲੱਗਦਾ ਹੈ ਕਿ ਪਿੱਛੇ ਕਿਸੇ ਡਰੋਂ ਹਟ ਗਏ, ਕਿਉਂਕਿ ਕਹਿੰਦੇ ਬੜਾ ਕੁਝ ਵਲਟੋਹਾ ਦੇ ਕੋਲ ਪਿਆ ਜਥੇਦਾਰ ਸਾਹਿਬ ਦਾ, ਇਸ ਕਰਕੇ ਪਿੱਛੇ ਹਟ ਗਏ ਆ, ਜਾਂ ਫਿਰ ਕੋਈ ਵਾਕਈ ਜਥੇਦਾਰ ਸਾਹਿਬ ਕਹਿੰਦੇ ਵੀ ਉਹਨਾਂ ਨੇ ਸਿਆਣਾ ਬਣਨਾ, ਮੈਂ ਹੀ ਸਿਆਣਾ ਬਣ ਜਾਂ? ਤੇ ਦੂਜੇ ਪਾਸੇ ਉਹ ਕਹਿੰਦੇ ਕਿ ਅੱਜ ਅਸਤੀਫਾ ਵੀ ਧਾਮੀ ਸਾਹਿਬ ਦਾ ਪ੍ਰਵਾਨ ਹੋਣਾ ਤੈਅ ਹੈ।
ਸੁਖਵਿੰਦਰ ਜੀ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਇਹ ਸਟੇਟਮੈਂਟ ਜਿਹੜੀ ਇਹ ਬੜੀ ਦੇਰ ਨਾਲ ਆਈ ਹੈ। ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ ਗੱਲ ਤਾਂ ਆਪਾਂ ਬਾਅਦ ਚ ਕਰਦੇ, ਜਦੋਂ ਭਾਈ ਰਣਜੀਤ ਸਿੰਘ ਹੋਣਾਂ ਨੂੰ ਸੇਵਾ ਮੁਕਤ ਕੀਤਾ ਗਿਆ ਸੀ ਜਥੇਦਾਰੀ ਤੋਂ, ਤਾਂ ਉਹਨਾਂ ਨੇ ਵੀ ਬਾਹਰ ਆਣ ਕੇ ਬਹੁਤ ਕੁਝ ਇੱਦਾਂ ਦੀਆਂ ਬਿਆਨਬਾਜ਼ੀਆਂ ਕੀਤੀਆਂ ਬਾਦਲ ਸਾਹਿਬ ਦੇ ਖਿਲਾਫ, ਪ੍ਰਕਾਸ਼ ਸਿੰਘ ਬਾਦਲ ਜਾਂ ਹੋਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ। ਤਾਂ ਫਿਰ ਸਮੇਂ ਦੀ ਦੌੜ 'ਚ ਤੁਸੀਂ ਦੇਖ ਲਓ ਕਿ ਭਾਈ ਰਣਜੀਤ ਸਿੰਘ ਦਾ ਕਿਤੇ ਵੀ ਹੁਣ ਉਹ ਜਿਹੀਆਂ ਸਥਿਤੀ ਹੈ ਨਹੀਂ ਹੈ। ਠੀਕ ਆ, ਕਦੇ ਕਦਾਈ ਉਹ ਬਿਆਨ ਜਿਹੜਾ ਦੇ ਦਿੰਦੇ ਆ, ਪਰ ਉਹ ਕਦੇ ਹੁਣ ਸਾਹਮਣੇ ਜਿਹੜੀ ਸਰਗਰਮ ਸਿੱਖ ਰਾਜਨੀਤੀ ਜਾਂ ਸਿੱਖ ਧਰਮ ਦੇ ਵਿੱਚ ਕਦੇ ਸਰਗਰਮ ਰੂਪ 'ਚ ਉਹ ਨਜ਼ਰੀ ਕਦੀ ਨਹੀਂ ਆਏ। ਉਹੋ ਜਿਹਾ ਹੀ ਹਾਲ ਮੈਨੂੰ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਲੱਗਦਾ। ਜਿਸ ਦਿਨ ਦੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਸੇਵਾ ਮੁਕਤ ਕੀਤਾ ਗਿਆ, ਉਦੋਂ ਤੋਂ ਲੈ ਕੇ ਹੁਣ ਤੱਕ ਸਿੱਧੂ ਜੀ ਉਹਨਾਂ ਨੇ ਬਾਦਲ ਪਰਿਵਾਰ ਤੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਬੜੇ ਤਿੱਖੇ ਵਾਰ ਜਿਹੜੇ ਉਹ ਕੀਤੇ ਆ, ਚਾਹੇ ਉਹ ਸਰਨਾ ਭਰਾ ਹੋਣ, ਚਾਹੇ ਸੁਖਬੀਰ ਸਿੰਘ ਬਾਦਲ ਹੋਣੀ ਹੋਣ, ਚਾਹੇ ਕੋਈ ਹੋਵੇ, ਤੇ ਖਾਸ ਤੌਰ ਤੇ ਵਿਰਸਾ ਸਿੰਘ ਵਲਟੋਹਾ ਹੋਣੀ। ਹੁਣ ਜਿਸ ਤਰੀਕੇ ਨਾਲ ਵਿਰਸਾ ਸਿੰਘ ਵਲਟੋਹਾ ਹੋਣਾਂ ਨਾਲ ਉਹਨਾਂ ਦਾ ਵਾਦ ਵਿਵਾਦ ਸ਼ੁਰੂ ਹੋਇਆ ਤੇ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ, giani raghbir ਸਿੰਘ ਹੋਣਾਂ ਨਾਲ ਸਾਰਿਆਂ ਨੇ ਰਲ ਕੇ ਗਿਆਨੀ ਵਿਰਸਾ ਸਿੰਘ ਵਲਟੋਹਾ ਨੂੰ ਪੰਜਾਬ ਦੀ ਰਾਜਨੀਤੀ ਦੇ ਵਿੱਚੋਂ ਇੱਕ ਕਿਸਮ ਦਾ ਦੇਸ਼ ਨਿਕਾਲਾ ਜਿਹੜਾ ਉਹ ਦੇ ਦਿੱਤਾ, ਬਾਹਰ ਕੱਢ ਦਿੱਤਾ। ਉਹ ਚੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਜ਼ਖਮੀ ਵਿਰਸਾ ਸਿੰਘ ਵਲਟੋਹਾ ਵੀ ਸਨ, ਕਿਉਂਕਿ ਸਰਗਰਮ ਰਾਜਨੀਤੀ ਤੋਂ ਹੀ ਉਹਨਾਂ ਨੂੰ ਸਾਈਡਲਾਈਨ ਕਰ ਦਿੱਤਾ ਗਿਆ। ਉਦੋਂ ਤੋਂ ਲੈ ਕੇ ਹੁਣ ਤੱਕ ਸੀਤ ਯੁੱਗ ਤਾਂ ਨਹੀਂ, ਇੱਕ ਵਾਕ ਯੁੱਧ ਜਿਹੜਾ ਦੋਵਾਂ ਵਿਚਕਾਰ ਜਿਹੜਾ ਉਹ ਚੱਲਦਾ ਪਿਆ ਆ, ਗਿਆਨੀ ਹਰਪ੍ਰੀਤ ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਦੇ ਵਿਚਕਾਰ। ਵਲਟੋਹਾ ਵੱਲੋਂ ਰੋਜ਼ ਜਿਹੜੀਆਂ ਆਡੀਓ ਵੀਡੀਓ ਕੈਸਟਾਂ ਜਿਹੜੀਆਂ ਵੀਡੀਓ ਵਾਇਰਲ ਜਿਹੜੇ ਕਰ ਦਿੱਤੇ ਜਾਂਦੇ ਆ, ਜਿਨ੍ਹਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਉਹ ਵੀ ਰੂਪ ਜਿਹੜਾ ਸਾਹਮਣੇ ਆਉਂਦਾ ਕਿ ਜਿਨ੍ਹਾਂ ਬਾਰੇ ਲੋਕ ਸੋਚ ਹੀ ਨਹੀਂ ਸਕਦੇ। ਤੇ ਉਹਦੇ ਨਾਲ ਹੀ ਨਾਲ ਜਿਸ ਤਰੀਕੇ ਨਾਲ ਵਿਰਸਾ ਸਿੰਘ ਵਲਟੋਹਾ ਨੇ ਬੀਤੇ ਦਿਨਾਂ ਦੇ ਵਿੱਚ ਉਹਨਾਂ ਦੇ ਉੱਤੇ ਦੋਸ਼ ਲਾਏ, ਤਾਂ ਉਹਨਾਂ ਦੋਸ਼ਾਂ ਦਾ ਜਵਾਬ ਗਿਆਨੀ ਹਰਪ੍ਰੀਤ ਸਿੰਘ ਦਿੱਤਾ ਤਾਂ ਜ਼ਰੂਰ, ਪਰ ਬੜਾ ਆਕਰੋਸ਼ ਦੇ ਨਾਲ ਦਿੱਤਾ, ਬੜਾ ਗੁੱਸੇ ਦੇ ਨਾਲ ਦਿੱਤਾ। ਤਾਂ ਪਰ ਇਹ ਲੜਾਈ ਜਿਹੜੀ ਆ ਵੱਧਦੀ ਗਈ, ਤਾਂ ਹੁਣ ਜਿਸ ਤਰੀਕੇ ਦਾ ਉਹਨਾਂ ਦਾ ਬਿਆਨ ਆਇਆ ਕਿ ਹਾਂ ਵੀ ਮੈਂ ਗੰਦ 'ਚ ਰਹਿ ਕੇ ਚਿੱਕੜ ਜਿਹੜਾ ਨਹੀਂ ਖਿਲਾਰ ਸਕਦਾ, ਚੰਗੀ ਗੱਲ ਹੁੰਦੀ ਕਿ ਜੇਕਰ ਇਹ ਬਿਆਨ ਅੱਜ ਤੋਂ ਕੁਝ ਸਮਾਂ ਪਹਿਲਾਂ ਆ ਜਾਂਦਾ ਤਾਂ ਜੋ ਇਹ ਜੋ ਸਿਆਸੀ ਪੱਚ ਟੁੱਟ ਹੋਈ ਹੈ ਜਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਤੇ ਜਿਸ ਤਰੀਕੇ ਦੀ ਕਿਰਦਾਰ ਕੁਸ਼ੀ ਹੋਈ ਹੈ ਸ਼ਾਇਦ ਨਾ ਹੁੰਦੀ।
ਬਿਲਕੁਲ ਬਿਲਕੁਲ।
ਚਲੋ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਆ ਉਹਨਾਂ ਨੇ ਇਹ ਫੈਸਲਾ ਲੈ ਲਿਆ, ਚੰਗੀ ਗੱਲ, ਕਿਉਂਕਿ ਜੇਕਰ ਆਪਣੇ ਹੀ ਭਾਈ ਭਾਈਵਾਦੀਆਂ ਦੇ ਖਿਲਾਫ ਆਪਾਂ ਇਹੋ ਜਿਹੀ ਬਿਆਨਬਾਜ਼ੀ ਕਰਾਂਗੇ ਤਾਂ ਸਿੱਧੂ ਜੀ ਅਗਲੇ ਦਾ ਨੁਕਸਾਨ ਤਾਂ ਚਲੋ ਕੀ ਹੋਣਾ, ਆਪਣਾ ਨੁਕਸਾਨ ਜਿਹੜਾ ਜ਼ਿਆਦਾ ਹੁੰਦਾ। ਚਲੋ ਜੇਕਰ ਹੁਣ ਇਸ ਯੁੱਧ ਨੂੰ giani harpreet ਸਿੰਘ ਹੋਣਾਂ ਨੇ ਇੱਕ ਕਿਸਮ ਖਤਮ ਕਰਨ ਦਾ ਐਲਾਨ ਕਰ ਦਿੱਤਾ, ਹੁਣ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਹੋਣਾਂ ਵੱਲੋਂ ਵੀ ਜਾਣਨ ਦੀ ਲੋੜ ਹੈਗੀ ਹੈ ਕਿ ਉਹਨਾਂ ਦਾ ਇਸ ਪ੍ਰਤੀ ਜਿਹੜਾ ਰੁਖ ਆ ਉਹ ਕੀ ਆ, ਕਿ ਉਹ ਵੀ ਇਸ ਯੁੱਧ ਨੂੰ ਤਿਆਗਣਗੇ ਜਾਂ ਆਪਣਾ ਆਪਣਾ ਹਮਲਾਵਰ ਰੁਖ ਜਿਹੜਾ ਉਹ ਪੂਰਨ ਤੌਰ ਤੇ ਜਾਰੀ ਰੱਖਣਗੇ। ਦੂਜੇ ਪਾਸੇ ਗਿਆਨੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਦੀ ਗੱਲ ਹੈਗੀ ਆ, ਉਹ ਅਤਰੰਗ ਕਮੇਟੀ ਦੇ ਵਿੱਚ ਹੋ ਸਕਦਾ ਕਿ ਉਸ ਨੂੰ ਅਪਰਵਾਨ ਕਰ ਦਿੱਤਾ ਜਾਵੇ, ਉਸ ਨੂੰ ਪ੍ਰਵਾਨ ਨਾ ਕੀਤਾ ਜਾਵੇ, ਕਿਉਂਕਿ ਇੱਕ ਪਾਸੇ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਵੀ ਆਦੇਸ਼ ਜਿਹੜੇ ਜਾਰੀ ਕੀਤੇ ਆ ਕਿ ਤੁਸੀਂ ਇਸ ਅਸਤੀਫੇ ਨੂੰ, ਗਿਆਨੀ ਧਾਮੀ ਸਾਹਿਬ ਨੂੰ ਕਿ ਤੁਸੀਂ ਅਸਤੀਫਾ ਆਪਣਾ ਵਾਪਸ ਲਓ ਤੇ 7 ਮੈਂਬਰੀ ਕਮੇਟੀ ਦੀ ਜਿਹੜੀ ਅਗਵਾਈ ਕਰੋ। ਤੀਸਰੇ ਬੰਨੇ ਜਿਸ ਤਰੀਕੇ ਨਾਲ ਅਤਰੰਗ ਕਮੇਟੀ ਨੇ ਫੈਸਲਾ ਪੈਂਡਿੰਗ ਰੱਖਿਆ ਸੀ ਔਰ ਪੈਂਡਿੰਗ ਤੋਂ ਬਾਅਦ ਅਜੇ ਤੱਕ ਕੋਈ ਵੀ ਇਹਦੀ ਮੀਟਿੰਗ ਜਿਹੜੀ ਆ ਉਹ ਨਹੀਂ ਰੱਖੀ, ਅੱਜ ਮੀਟਿੰਗ ਹੋ ਸਕਦੀ ਹੈ ਕੱਲ੍ਹ ਜਾਂ ਪਰਸੋਂ। ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਨੇ ਵੀ ਐਡਵੋਕੇਟ ਧਾਮੀ ਹੋਣਾਂ ਨਾਲ ਬੰਦ ਕਮਰਾ ਮੀਟਿੰਗ ਜਿਹੜੀ ਕੀਤੀ ਆ, ਹੋ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਗ ਕਮੇਟੀ ਜਿਹੜੀ ਹੈ ਇਸ ਅਸਤੀਫੇ ਨੂੰ ਅਪਰਵਾਨ ਕਰ ਦੇ। ਪਰ ਸਭ ਤੋਂ ਵੱਡਾ ਮਹੱਤਵਪੂਰਨ ਪ੍ਰਸ਼ਨ ਜਿਹੜਾ ਸੁਖਵਿੰਦਰ ਜੀ ਉਹ ਐਡਵੋਕੇਟ ਧਾਮੀ ਤੇ ਆ, ਕੀ ਉਹ ਆਪਣਾ ਅਸਤੀਫਾ ਵਾਪਸ ਲੈਣਗੇ? ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਅਨੁਸਾਰ 7 ਮੈਂਬਰੀ ਕਮੇਟੀ ਦੀ ਅਗਵਾਈ ਕਰਨਗੇ? ਕਿਉਂਕਿ ਉਹ ਇੱਕ ਵਾਰੀ ਤਾਂ ਪਹਿਲਾਂ ਹੀ ਕਹਿ ਚੁੱਕੇ ਆ ਕਿ ਹਾਂ ਭਈ ਮੈਂ ਜਿਹੜਾ ਅਸਤੀਫਾ ਦਿੱਤਾ ਉਹ ਵਾਪਸ ਲੈਣ ਨਹੀਂ ਕੀਤਾ, ਤੇ ਜੇ ਉਹ ਅਸਤੀਫਾ ਉਹ ਵਾਪਸ ਲੈ ਲੈਂਦੇ ਆ ਤਾਂ ਸਿੱਧੂ ਜੀ ਫਿਰ ਉਹਨਾਂ ਵਾਸਤੇ ਵੀ ਸਥਿਤੀ ਜਿਹੜੀ ਇੰਨੀ ਸੁਖਾਵੀਂ ਰਹਿ ਨਹੀਂ ਸਕਦੀ। ਬੇਸ਼ੱਕ ਇੰਨੀ ਗੱਲ ਜ਼ਰੂਰ ਕਹਿਣ ਕਿ ਹਾਂ ਭਈ ਇਹ ਅਸਤੀਫਾ ਜਿਹੜਾ ਮੈਂ ਐਡਵੋਕੇਟ ਮਾਫ ਕਰਦਾ ਗਿਆਨੀ ਰਘਬੀਰ ਸਿੰਘ ਦੇ ਹੁਕਮਾਂ ਤੇ ਆਦੇਸ਼ਾਂ ਤੇ ਵਾਪਸ ਲਿਆ, ਪਰ ਸਥਿਤੀ ਫਿਰ ਉਹਨਾਂ ਵਾਸਤੇ ਵੀ ਜਨਤਾ ਦੇ ਵਿੱਚ ਜਾਂ ਖਾਸ ਤੌਰ ਤੇ ਪੰਥ ਦੇ ਵਿੱਚ ਜਵਾਬ ਦੇਣ ਵਾਸਤੇ ਉਹਨਾਂ ਵਾਸਤੇ ਵੀ ਜਿਹੜੀ ਔਖੀ ਬਣ ਜਾਣੀ ਆ। ਬਾਕੀ ਅਤਰੰਗ ਕਮੇਟੀ ਦਾ ਅਸਤੀਫਾ ਉਹਨਾਂ ਦਾ ਅਪਰਵਾਨ ਤਾਂ ਹੋ ਹੀ ਸਕਦਾ ਕਿ ਅਪਰਵਾਨ ਉਹ ਕਰ ਦੇਣ। ਜੀ।
ਚਲੋ ਅਣਖ ਸਾਹਿਬ, ਤੁਸੀਂ ਸਾਡਾ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।